ਕਬੀਰ ਲੋਗ ਕੇ ਨਿੰਦੈ ਬਪੜਾ ਜੇ ਮਨ ਨਾਹੀ ਗਿਆਨ ਰਾਮ ਕਬੀਰਾ ਰਬ ਰਹੇ ਆਵਰ ਤਜੇ ਸਭ ਕਾਮ ਕਬੀਰ ਪਰਦੇਸੀ ਕੈ ਕਾਗਰੇ ਜੋ ਦਿਸ ਲਾ ਕੀ ਆਗ ਖਿੰਧਾ ਜਲ ਕੋਇ ਲਾ ਪਈ ਤਾਗੇ ਆਂਚ ਨਾ ਲਾਗ ਕਬੀਰ ਖਿੰਧਾ ਜਲ ਕੋਇ ਲਾ ਪਈ ਖਾ ਪਰ ਫੂਟ ਮਫੂਟ ਜੋਗੀ ਬਪੜਾ ਖੇਲਿਓ ਆਸਨ ਰਹੀ ਬੇਪੂਤ